ਹਾਂ ਵੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਹੜੀਆਂ ਚੰਡੀਗੜ੍ਹ ਤੇ ਸੰਗਰੂਰ PGI ਵਿੱਚ ਪੋਸਟ ਆਈਆਂ ਨੇ ਨਾ, ਆਪਾਂ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਚਲੋ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਸਿੱਧਾ ਸ਼ੁਰੂ ਕਰਦੇ ਹਾਂ ਵੀ ਕੀ ਕੀ ਪੋਸਟਾਂ ਨੇ, ਕੀ ਕੀ ਕੁਆਲੀਫਿਕੇਸ਼ਨ ਮੰਗੀ ਹੈ। ਦੇਖੋ, ਇਹ ਡਿਪਾਰਟਮੈਂਟ ਅਲੱਗ-ਅਲੱਗ ਨੇ, ਇਹਨਾਂ ਵਿੱਚ ਪੋਸਟ ਆਈਆਂ ਨੇ। ਦੇਖੋ, senior assistant of different departments, ਠੀਕ ਹੈ। ਇਹ ਪੋਸਟਾਂ PGI Chandigarh ਵੀ ਆਈਆਂ ਨੇ, PGI Sangrur ਵੀ ਆਈਆਂ ਨੇ, ਠੀਕ ਹੈ। ਤੇ ਇਹ ਪੋਸਟਾਂ ਲਈ ਕੁਆਲੀਫਿਕੇਸ਼ਨ ਕੀ ਹੈ ਤੇ ਡੇਟ ਕੀ ਹੈ ਲਾਸਟ, ਇਹ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ। ਦੇਖੋ, ਜਿਹੜੀਆਂ ਇਹ ਪੋਸਟਾਂ ਆਨਲਾਈਨ ਭਰਨੀਆਂ ਸਟਾਰਟ ਹੋ ਗਈਆਂ ਨੇ, 11 ਤਰੀਕ 11ਵਾਂ ਮਹੀਨਾ 2025 ਤੋਂ ਸਟਾਰਟ ਹੋ ਚੁੱਕੀਆਂ। ਜਿਹੜੀ ਲਾਸਟ ਡੇਟ ਹੈ ਇਹਨਾਂ ਦੀ ਭਰਨ ਦੀ ਤਰੀਕ, ਉਹ 25 ਤਰੀਕ 11ਵਾਂ ਮਹੀਨਾ 2025, ਇਸੇ ਮਹੀਨੇ ਦੀ ਲਾਸਟ ਹੈਗੀ, ਠੀਕ ਹੈ। ਤੇ ਇਹਦੇ ਵਿੱਚ ਦੇਖੋ, ਜਿਹੜੇ ਐਡਮਿਟ ਕਾਰਡ ਆਉਣਗੇ ਪੇਪਰ ਹੋਣ ਲਈ, ਉਹ 1 ਤਰੀਕ 12ਵਾਂ ਮਹੀਨੇ ਨੂੰ ਆ ਜਾਣਗੇ, 1 ਦਸੰਬਰ ਨੂੰ ਆ ਜਾਣਗੇ। ਤੇ ਜਿਹੜਾ ਟੈਸਟ ਹੋਣਾ ਗਾ ਇਹਦਾ, ਉਹ 6 ਤਰੀਕ ਨੂੰ, ਮਤਲਬ ਕਿ 6 ਦਸੰਬਰ 2025 ਨੂੰ ਟੈਸਟ ਹੋਣਾ ਗਾ। ਤੇ ਜਿਹੜੇ ਇਹਦਾ ਮਤਲਬ ਕਿ ਰਿਜ਼ਲਟ ਹੈਗਾ, CBT ਜਿਹੜਾ ਕੰਪਿਊਟਰ ਬੇਸਡ ਟੈਸਟ ਹੋਣਾ ਗਾ, ਉਹਦਾ ਰਿਜ਼ਲਟ 11 ਤਰੀਕ ਨੂੰ ਪਾ ਸਕਦੇ ਨੇ, ਮਤਲਬ ਕਿ ਪੱਕਾ ਨਹੀਂ ਕਹਿ ਸਕਦੇ, ਮਤਲਬ ਐਕਸਪੈਕਟਡ ਡੇਟ ਹੈਗੀ। ਤੇ ਜਿਹੜਾ ਉਹਦਾ ਆਪਣਾ ਕੈਂਡੀਡੇਟ ਐਲੀਜੀਬਲ ਹੋਣਗੇ ਇੰਟਰਵਿਊ ਵਾਸਤੇ, ਉਹਨਾਂ ਦੀ ਤਰੀਕ ਹੈ ਜਿਹੜੀ ਇੰਟਰਵਿਊ ਲਈ 18/12/2025 ਹੋ ਸਕਦੀ ਹੈਗੀ, ਠੀਕ ਹੈ। ਤੇ ਡਾਕੂਮੈਂਟ ਵੈਰੀਫਿਕੇਸ਼ਨ 23 ਦਸੰਬਰ 2025 ਨੂੰ ਹੋ ਸਕਦੀ ਹੈ। ਤੇ ਜਿਹੜਾ ਇੰਟਰਵਿਊ ਦੇ ਨੰਬਰ ਲੱਗਣੇ ਆ, ਜੇ ਇੰਟਰਵਿਊ ਹੋਣਾ ਗਾ, ਉਹ 23 ਦਸੰਬਰ 2025 ਨੂੰ ਹੋ ਸਕਦਾ ਗਾ। ਤੇ ਜਿਹੜਾ ਫਾਈਨਲ ਰਿਜ਼ਲਟ ਨਿਕਲਾ ਇਹਦਾ ਪੋਸਟਾਂ ਦਾ, ਉਹ 31 ਤਰੀਕ 12 ਮਹੀਨਾ 2025 ਨਿਕਲ ਸਕਦਾ ਗਾ, ਠੀਕ ਹੈ। ਤੇ ਇਹਦੇ ਵਿੱਚ ਦੇਖੋ, ਜਿਹੜੀ ਫੀਸ ਹੈਗੀ, ਉਹ ਜਿਹੜੇ ਹੈਂਡੀਕੈਪਟ ਬੰਦੇ ਆ ਉਹਨਾਂ ਲਈ ਤਾਂ ਬਿਲਕੁਲ ਨਹੀਂ ਹੈਗੀ ਫੀਸ, ਬਿਲਕੁਲ ਮਾਫ ਹੈਗੀ। ਤੇ ਜਿਹੜੇ SC ST category ਦੇ ਨੇ, ਉਹਨਾਂ ਲਈ ਫੀਸ 800 ਰੁਪਏ ਹੈਗੀ, ਪਲੱਸ ਜਿਹੜੇ GST ਵਗੈਰਾ ਚਾਰਜ ਲੱਗਣਗੇ ਉਹ ਨੇ। ਤੇ ਜਿਹੜੇ OBC ਤੇ ਜਨਰਲ ਨੇ ਜਾਂ ਅਨਰਿਜ਼ਰਵ ਕੋਟਾ ਗਾ, ਉਹਨਾਂ ਲਈ 1500 ਫੀਸ ਹੈਗੀ। ਇਹ ਫੀਸ ਤੁਸੀਂ ਡੈਬਿਟ ਕਾਰਡ ਰਾਹੀਂ ਵੀ ਭਰ ਸਕਦੇ ਹੋ, ਨੈੱਟ ਬੈਂਕਿੰਗ ਰਾਹੀਂ ਵੀ ਭਰ ਸਕਦੇ ਹੋ ਤੇ UPI ਰਾਹੀਂ ਵੀ ਭਰ ਸਕਦੇ ਹੋ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਲਈ ਕੁਆਲੀਫਿਕੇਸ਼ਨ ਕੀ ਕੀ ਮੰਗੀ ਹੈਗੀ, ਇਹ ਪੋਸਟਾਂ ਲਈ ਕਿਹੜੀਆਂ ਕਿਹੜੀਆਂ ਪੋਸਟਾਂ ਨੇ, ਠੀਕ ਆ। ਦੇਖੋ, ਆਹ ਕੈਟੇਗਰੀ ਦੀਆਂ ਪੋਸਟਾਂ ਨੇ। ਜਿਹੜਾ ਜਿਹੜਾ ਵੀ ਮਤਲਬ ਕਿ ਬੰਦਾ ਚਾਹਵਾਨ ਹੈਗਾ, ਉਹ ਇਹ ਦੇਖ ਲਾ ਪੋਸਟ ਆਪਣੀ ਦੇਖ ਸਕਦਾ ਇਹਦੇ ਵਿੱਚ। ਬਾਕੀ PDF ਆਪਾਂ ਲਿੰਕ 'ਚ ਪਾਏ ਦੇਵਾਂਗੇ। ਇਹ 'ਚ ਇਹ ਪੋਸਟਾਂ ਨੇਗੀਆਂ ਅਲੱਗ-ਅਲੱਗ ਡਿਪਾਰਟਮੈਂਟ ਦੇ ਮੁਤਾਬਕ, ਠੀਕ ਹੈ। ਆਪਾਂ ਚਲੋ ਤੁਹਾਨੂੰ ਕੁਆਲੀਫਿਕੇਸ਼ਨ ਦੱਸਦੇ ਹਾਂ ਕੀ ਕੀ ਮੰਗੀ ਇਹਦੇ ਵਾਸਤੇ।
ਦੇਖੋ, ਇਹਦੇ ਵਿੱਚ ਪਹਿਲਾਂ ਤਾਂ ਦੇਖੋ ਇਹਨਾਂ ਨੇ ਤਨਖਾਹ ਸ਼ੋਅ ਕੀਤੀ ਹੈ ਵੀ ਜਿਹੜੀਆਂ ਪੋਸਟਾਂ ਮੁਤਾਬਕ ਕਿੰਨੀ ਕਿੰਨੀ ਤਨਖਾਹ ਦੇਣੀ ਹੈ। ਦੇਖੋ, ਤਨਖਾਹ ਵਧੀਆ ਹੈਗੀ, 67,700 ਤੋਂ ਤਨਖਾਹ ਤੇ 35,400 ਤੋਂ ਸਟਾਰਟਿੰਗ ਹੈਗੀ। 67,700 ਤੇ ਅਲੱਗ-ਅਲੱਗ ਪੋਸਟਾਂ ਦੇ ਮੁਤਾਬਕ ਇਹ ਤਨਖਾਹ ਦਿਖਾਈ ਹੋਈ ਹੈਗੀ, ਠੀਕ ਹੈ। ਤੇ ਚਲੋ, ਜਿਹੜੀ ਉਮਰ ਹੈਗੀ ਉਹ 18 ਸਾਲ ਤੋਂ 45 ਸਾਲ ਦੀ ਹੈਗੀ ਜਿਹੜੀ ਮੰਗੀ ਹੈ। ਤੇ ਐਸਸੀ ਕੈਟਾਗਰੀ ਨੂੰ 5 ਸਾਲ ਦੀ ਛੋਟ ਦਿੱਤੀ ਜਾਊਗੀ ਤੇ ਜਿਹੜਾ OBC ਇਹਨਾਂ ਨੂੰ 3 ਸਾਲ ਦੀ ਛੋਟ ਦਿੱਤੀ ਜਾਊਗੀ। ਮਤਲਬ ਕਿ ਜਿਹੜਾ ਐਸਸੀ ਕੈਟਾਗਰੀ 50 ਸਾਲ ਤੱਕ ਭਰ ਸਕਦਾ ਤੇ ਆਪਣਾ OBC ਦਾ 48 ਸਾਲ ਤੱਕ ਭਰ ਸਕਦਾ, ਠੀਕ ਹੈ। ਤੇ ਆਹ ਦੇਖੋ, ਕੁਆਲੀਫਿਕੇਸ਼ਨ ਹੈਗੀਆਂ ਜਿਹੜੀਆਂ ਪੋਸਟਾਂ ਮੁਤਾਬਕ ਨੇ, ਠੀਕ ਹੈ। ਤੇ ਬਾਕੀ ਇਹ 'ਚ ਡਿਟੇਲ ਨਾਲ ਜਿਹੜੀ ਕੁਆਲੀਫਿਕੇਸ਼ਨ ਦਿੱਤੀ ਹੈ ਉਹ ਨੀਚੇ ਹੈਗੀ, ਆਪਾਂ ਤੁਹਾਨੂੰ ਦੱਸ ਦਿਆਂਗੇ, ਠੀਕ ਹੈ। ਦੇਖੋ, ਜਿਹੜਾ ਹੈਲਥ ਇਕਨੋਮਿਕਸ ਕਮਿਊਨਿਟੀ ਮੈਡੀਕਲ, ਇਹਦੇ ਲਈ ਕੁਆਲੀਫਿਕੇਸ਼ਨ ਹੈਗੀ MA MSc ਹੈ, ਠੀਕ ਹੈ, ਇਨ ਹੈਲਥ ਇਕਨੋਮਿਕਸ। ਜਿਹੜੇ ਨਿਊਟ੍ਰੀਸ਼ਨ ਨੇ ਉਹਨਾਂ ਲਈ MA MSc ਇਨ ਨਿਊਟ੍ਰੀਸ਼ਨ ਹੈਗੀ, ਠੀਕ ਹੈ। ਦੇਖੋ, ਆਹ ਪੋਸਟਾਂ ਨੇਗੀਆਂ ਅਲੱਗ-ਅਲੱਗ, ਜਿਵੇਂ ਆ ਹੈਲਥ ਮੈਨੇਜਮੈਂਟ ਦੀ ਹੈ, ਇਹਦੇ ਵਿੱਚ MA MSc in health management ਹੋਣੀ ਚਾਹੀਦੀ ਹੈਗੀ। ਬਾਕੀ ਤੁਹਾਨੂੰ ਆਪਾਂ PDF ਦੇਈ ਜਾਵਾਂਗੇ, ਪੂਰੀ ਜਾਣਕਾਰੀ ਤੁਸੀਂ ਇਹ 'ਤੇ PDF ਤੋਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦੇ ਦਾਂਗੇ। ਦੇਖੋ, ਇਹਦੇ ਵਿੱਚ ਜ਼ਿਆਦਾਤਰ ਤਾਂ ਹਰੇਕ ਪੋਸਟ ਦੇ ਵਿੱਚ MSc ਤੇ PhD ਮੰਗੀ ਗਈ ਹੈਗੀ, ਕਿਉਂਕਿ ਜੇ ਮੈਂ ਤੁਹਾਨੂੰ ਇਹ ਇਕੱਲੀ ਇਕੱਲੀ ਪੋਸਟ ਦੇ ਬਾਰੇ ਦੱਸੂਗਾ ਨਾ ਤਾਂ ਵੀਡੀਓ ਬਹੁਤ ਲੰਬੀ ਹੋ ਜੂਗੀ। ਤੁਹਾਨੂੰ ਮੈਂ ਮੋਟੀਆਂ ਮੋਟੀਆਂ ਦੱਸ ਦਿਆਂ ਜਾਣਕਾਰੀ ਇਹ 'ਚ। ਬਾਕੀ ਇਹ PDF ਤੁਸੀਂ ਮੇਰੇ ਤੋਂ ਲੈ ਲਿਓ, ਆਪਣਾ ਨੰਬਰ ਦਿੱਤਾ ਹੋਇਆ ਪੋਸਟਾਂ ਦੇ ਵਿੱਚ, WhatsApp ਕਰ ਦਿਓ ਮੈਸੇਜ ਮੈਨੂੰ, ਮੈਂ ਤੁਹਾਨੂੰ PDF ਭੇਜ ਦੂੰਗਾ, ਠੀਕ ਹੈ। ਜੇ ਆਪਾਂ ਇਕੱਲੀ ਇਕੱਲੀ ਪੋਸਟ ਬਾਰੇ ਜਾਣਕਾਰੀ ਦੇਵਾਂਗੇ ਨਾ ਤਾਂ ਵੀਡੀਓ ਬਹੁਤ ਲੰਬੀ ਚਲੀ ਜਾਣੀ ਹੈ। ਦੇਖੋ, ਇਹ 'ਚ ਜ਼ਿਆਦਾਤਰ MA MSc ਹਰੇਕ ਪੋਸਟ 'ਚ ਮੰਗੀ ਗਈ ਹੈ। ਬਾਕੀ ਤੁਹਾਨੂੰ ਇਹਦੇ ਵਿੱਚ ਦੱਸਦਾ ਨਾ, ਦੇਖੋ, ਜਿਹੜੀ ਮੈਂ ਤੁਹਾਨੂੰ ਫੀਸ ਕਿਹਾ ਸੀਗਾ, ਫੀਸ ਦੱਸਤੀ। ਤੇ ਬਾਕੀ ਆ ਦੇਖੋ, ਐਸਸੀ ਕੈਟਾਗਰੀ ਨੂੰ 5 ਸਾਲ ਵੱਧ ਦਿੱਤੇ ਜਾਣਗੇ ਤੇ ਆਪਣਾ OBC ਨੂੰ 3 ਸਾਲ, PWD ਜਿਹੜੇ ਹੈਂਡੀਕੈਪਟ ਵਗੈਰਾ ਨੇ ਉਹਨਾਂ ਨੂੰ 10 ਸਾਲ ਦੀ, ਜਿਹੜੇ SC ST ਦੇ PWD ਨੇ, ਮਤਲਬ ਹੈਂਡੀਕੈਪਟ ਨੇ, ਉਹਨਾਂ ਨੂੰ 15 ਸਾਲ ਦੀ ਛੂਟ ਹੈਗੀ, OBC ਵਾਲਿਆਂ ਨੂੰ 13 ਸਾਲ ਦੀ ਛੂਟ ਹੈਗੀ, ਠੀਕ ਹੈ। ਤੇ ਬਾਕੀ ਬਈ ਆਪਾਂ ਤੋਂ PDF ਲੈ ਲਿਓ, ਆਪਾਂ ਤੁਹਾਨੂੰ ਇਹ PDF ਦੇ ਦਾਂਗੇ। ਤੇ ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਜਾਣਕਾਰੀ ਆਪਾਂ ਪੋਸਟਾਂ ਦਿੰਦੀ ਰਹੀਏ ਵੀ ਕਿਹੜੀਆਂ ਪੋਸਟਾਂ ਕਦੋਂ ਆਈਆਂ ਨੇ, ਸਰਕਾਰੀ ਸਕੀਮਾਂ ਦੱਸ ਰਹੀਏ, ਤਾਂ ਆਪਣੀ ਜਿਹੜੀ ਆਪਣਾ ਚੈਨਲ ਹੈ ਤਾਂ ਸਬਸਕ੍ਰਾਈਬ ਕਰ ਲਿਓ ਤੇ ਆਪਣਾ ਫੇਸਬੁੱਕ ਚੈਨਲ ਸੰਦੀਪ ਖਾਨ ਨਾਗਰਾ, ਤਾਂ ਉਹ ਵੀ ਪੇਜ ਫੋਲੋ ਕਰ ਲਿਓ। ਧੰਨਵਾਦ।